ਹਾਂਜੀ, ਇਹ ਸਾਰਾ ਇਲਾਕਾ ਜੀ, ਇਹ ਸਾਰਾ ਤੁਸੀਂ ਦੇਖ ਰਹੇ ਹੋ ਐਂਡ ਤੱਕ, ਉਹ ਸਫੈਦੇ ਤੱਕ, ਉਹਦੇ ਤੋਂ ਅੱਗੇ ਇੱਕ ਘਰ ਵੀ ਬਣਿਆ ਹੋਇਆ। ਇਹਦੇ ਵਿੱਚ ਅੰਬਾਂ ਦੇ ਬੂਟੇ, ਹੋਰ ਬਹੁਤ ਸਾਰੇ ਫਲਾਂ ਦੇ ਬੂਟੇ ਔਰ ਸਫੈਦੇ ਦਾ ਬੂਟਾ। ਸਫੈਦਾ ਤਾਂ ਇੱਥੇ ਇੱਦਾਂ ਸਮਝੋ ਕਿ ਸ਼ਾਨ ਹੈ। ਸਫੈਦਾ ਤਾਂ ਆਪਣੇ ਆਪ ਪੈਦਾ ਹੋ ਜਾਂਦਾ, ਮਤਲਬ ਤੁਹਾਨੂੰ ਮਿਹਨਤ ਕਰਨ ਦੀ ਲੋੜ ਨਹੀਂ। ਸਫੈਦਾ ਤੇ ਬਾਂਸ ਦੋ ਚੀਜ਼ਾਂ। ਔਰ ਬੜੀ ਮਤਲਬ ਇਹ ਕਹਿ ਸਕਦੇ ਹਾਂ ਤੋਂ ਸੋਹਣੀ ਜਗ੍ਹਾ। ਤੁਸੀਂ ਆਓ, ਨਾਲ ਆਓ, ਆ ਕੇ ਆਪਾਂ ਦੇਖੀਏ ਸਾਰੇ ਇਸ ਨੂੰ, ਤੁਸੀਂ ਖੁਸ਼ ਹੋਵੋਗੇ ਵਾਕਈ ਅਸੀਂ ਇੱਥੇ ਸਾਰੀ ਜ਼ਿੰਦਗੀ ਗਵਾ ਛੱਡੀ। ਠੀਕ ਹੈ ਕਿ ਨਹੀਂ? ਇਹਨਾਂ ਜਗ੍ਹਾ ਦੇ ਵਿੱਚ ਆ ਕੇ ਆਪ ਜੀ ਨੂੰ ਪਤਾ ਲੱਗੇਗਾ ਕਿ ਪਿਆਰ ਕੀ ਹੁੰਦਾ, ਕੁਦਰਤ ਦੀ ਗੋਦ ਕੀ ਹੁੰਦੀ ਹੈ। ਸੋ ਬੜੀ ਵਧੀਆ ਜਗ੍ਹਾ।
ਉਹ ਕਿਲਾ।
ਉਹ ਦੇਖੋ ਜੀ, ਕਿਲ੍ਹਾ ਵੀ ਇੱਥੇ ਦੱਸ ਰਹੇ ਨੇ ਕਿ ਕਿਲ੍ਹਾ ਵੀ ਹੈ।
ਉਹ ਕਿਲਾ ਵੀ ਉਹਦੇ।
ਹਾਂ, ਉਹ ਬੜੀ ਹਾਂ ਪਿੱਛੇ ਨਜ਼ਰ ਆ ਰਿਹਾ ਜੀ, ਕਿਲ੍ਹਾ ਵੀ ਇੱਥੇ ਹੈਗਾ। ਜੋ ਇੱਥੋਂ ਦੇ ਰਹਿਣ ਵਾਲੇ ਨੇ, ਸਾਹਮਣੇ ਨਜ਼ਰ ਆ ਰਿਹਾ ਕਿਲ੍ਹਾ। ਯਾਨੀ ਕਿ ਬਹੁਤ ਕੁਛ ਇੱਥੇ ਦੇਖਣ ਵਾਲਾ। ਡੈਮ ਤੋਂ ਇਲਾਵਾ ਪਾਣੀ ਚੱਲ ਰਿਹਾ ਕਈਆਂ ਥਾਵਾਂ ਦੇ ਥੱਲੋਂ ਦੀ, ਗੱਡੀਆਂ ਜਾ ਰਹੀਆਂ ਉੱਪਰੋਂ ਦੀ।
ਕੁੱਕਰ ਦਾ ਕਿਲਾ।
ਹਾਂ, ਵਿਜ਼ੀਬਿਲਟੀ ਬਹੁਤ ਹੈ ਜੀ। ਹਾਂ, ਇੱਥੇ ਬਹੁਤ ਹੀ ਮਜ਼ੇ।